ਅਸੀਂ ਨਾ ਇਹ ਸਾਖੀਆਂ 'ਚ ਜਾਂ ਇਹ ਗੱਲਾਂ 'ਚ, ਸਾਡੀ ਨੋਰਮਲ ਗੱਲਬਾਤ 'ਚ ਇਹ ਗੱਲਾਂ ਹੋਣੋਂ ਹਟ ਗਈਆਂ ਵੀ ਅਸੀਂ ਜਵਾਕਾਂ ਨੂੰ ਕਹੀਏ ਵੀ ਤੇਰੇ ਲਈ ਸਭ ਤੋਂ ਪਹਿਲਾਂ ਪੰਥ ਹੈ, ਅਸੀਂ ਕਹਿਣੋਂ ਹਟ ਗਏ। ਤੁਸੀਂ ਦੇਖ ਲਓ ਵੀ ਨੋਰਮਲ ਵੀ ਆਪਾਂ ਘਰਾਂ 'ਚ, ਹਾਂ ਹੈ ਨਾ, ਵੀ ਜਦੋਂ ਭਾਈ ਸ਼ਬੇਗ ਸਿੰਘ ਸਾਹਿਬਾ ਸਿੰਘ ਵਾਲੇ ਵਰਤਾਰੇ 'ਚ ਜਦੋਂ ਕਿਹਾ ਜਾਂਦਾ ਸ਼ਬੇਗ ਸਿੰਘ ਨੂੰ ਵੀ ਕਿਉਂ ਆਪਦੇ ਬੱਚੇ ਨੂੰ ਮਰਵਾਉਣਾ, ਹੈ ਨਾ, ਤੇਰਾ ਭੋਰਾ ਜਵਾਕ ਹੈ, ਐਡਾ ਸਿਆਣਾ, ਐਡਾ ਉਹ ਤੁਸੀਂ ਕਹਿ ਲਓ ਇੰਟਲੈਕਚੁਅਲ ਹੈ ਉਸ ਟਾਈਮ ਦਾ, ਹੈ ਨਾ, ਤੂੰ ਉਹਨੂੰ ਕਿਉਂ ਮਰਵਾ ਰਿਹਾ?
ਗੁਰੂ ਸਾਹਿਬ ਨੇ ਕਿਹਾ ਪੰਥ ਵਸੇ ਮੈਂ ਉਜੜਾ। ਚਰਖੜੀਆਂ 'ਤੇ ਚੜਾਇਆ।
ਅਤੇ ਭਾਈ ਸਾਹਿਬ ਦੇ ਬੋਲ ਇਹ ਨੇ ਪੰਥ ਪ੍ਰਕਾਸ਼ ਦੇ ਹਿਸਾਬ ਨਾਲ, ਹਮ ਕਾਰਨ ਗੁਰੂ ਕੁੱਲ ਗਵਾਈ, ਹਮ ਕੁੱਲ ਰਾਖੈ ਕਵਨ ਬਡਾਈ, ਹੈ ਨਾ, ਸਾਡੀ ਕਾਰਨ ਮਹਾਰਾਜ ਨੇ ਕੁੱਲ ਗਵਾਈ ਹੈ ਅਤੇ ਅਸੀਂ ਕੁੱਲ। ਹੁਣ ਤੁਸੀਂ ਇਹ ਵਰਤਾਰਾ ਵੀ ਕਮਾਲ ਹੈ। ਮਹਾਰਾਜ ਦੇ ਪੰਜ ਪੁੱਤ ਨੇ ਦਸਵੇਂ ਪਾਤਸ਼ਾਹ ਦੇ, ਮਾਤਾ ਸਾਹਿਬ ਜੀ ਦੇਵਾਂ ਜੀ ਦੇ ਪੰਜ ਪੁੱਤ ਨੇ, ਚਾਰ ਪੁੱਤਾਂ ਦਾ ਵਰਤਾਰਾ ਤੁਸੀਂ ਦੇਖਿਆ, ਪੰਜਵਾਂ ਪੁੱਤ ਖਾਲਸਾ ਪੰਥ ਹੈ। ਉਹ ਖਾਲਸਾ ਪੰਥ ਜੇ ਵਰਤਾਰਾ ਅਜੀਤ ਸਿੰਘ ਜੁਝਾਰ ਸਿੰਘ ਵਾਲਾ ਕਰੂਗਾ, ਖਾਲਸਾ ਪੰਥ ਜੇ ਵਰਤਾਰਾ ਜੋਰਾਵਰ ਸਿੰਘ ਫਤਿਹ ਸਿੰਘ ਵਾਲਾ ਕਰੂਗਾ, ਤਾਂ ਉਹ ਖਾਲਸਾ ਪੰਥ ਉਹ ਪੁੱਤ ਹੈ। ਜੇ ਕਿਤੇ ਤੁਹਾਨੂੰ ਲੱਗਦਾ ਕਿਸੇ ਥਿੜਕਣ 'ਚ ਹੈ, ਉਹ ਖਾਲਸਾ ਨਹੀਂ, ਫਿਰ ਉਹ ਪੁੱਤ ਨਹੀਂ ਹੋ ਸਕਦਾ। ਜਿਹੜਾ ਕੰਪਰੋਮਾਈਜ਼ ਕਰ ਰਿਹਾ, ਜਿਹੜਾ ਸਮਝੌਤੇ ਕਰ ਰਿਹਾ, ਜਿਹੜਾ ਥਿੜਕ ਰਿਹਾ ਉਹਨਾਂ ਬੋਲਾਂ ਤੋਂ, ਹੈ ਨਾ,
ਅੱਜ ਕੱਲ੍ਹ ਤਾਂ ਉਹ ਆਪਾਂ ਪਹਿਲਾਂ ਬਾਤ ਕਰ ਰਹੇ ਤੇ ਨਾ ਵੀ ਉਹ ਵੀ ਰੌਲਾ ਪੈਣ ਲੱਗ ਗਿਆ ਵੀ ਪੰਥ ਮੈਂ ਕੁਰਬਾਨੀ ਦੀ, ਪੰਥ ਨੇ ਮੇਰੇ ਵਾਸਤੇ ਕਿਆ ਕਰਿਆ।
ਕੀ ਕੀਤਾ। ਹਾਂ, ਇਹ ਨਹੀਂ, ਇਹ
ਮਤਲਬ ਕਿ ਅਜੀਬ ਮਸਲਾ ਖੜਾ ਹੋ ਗਿਆ ਵੀ ਉਹ ਪੰਥ ਤੇ ਭਾਲਣ ਲੱਗ ਗਏ ਵੀ ਉਹ ਮੇਰੇ ਵਾਸਤੇ ਕੁਝ ਕਰੇ।
ਹਾਂ, ਇਹ ਵੀ ਹੋਰ ਤਰੀਕੇ ਦੀ ਗੱਲ ਜੀ ਹੈ, ਮਤਲਬ ਇਹ ਬਹੁਤ ਤੁਸੀਂ ਕਹਿ ਲਓ ਵੀ ਲੇਟੈਸਟ ਜੀ ਗੱਲ ਹੀ ਹੈ ਇਹ, ਨਵੀਂ ਨਵੀਆਂ ਹੀ ਚੱਲੀਆਂ ਇਹ ਗੱਲਾਂ। ਇਹ ਜਦੋਂ ਤੁਸੀਂ ਪੰਥ ਲਈ ਤੁਰ ਰਹੇ ਹੋ, ਤੁਹਾਡਾ ਅਸਲ 'ਚ ਪੰਥ ਕੀ ਹੈ?
ਨਿੱਜ ਤਾਂ ਖਤਮ ਹੋ ਗਿਆ ਨਾ ਫਿਰ।
ਹਾਂ, ਜਦੋਂ ਤੁਸੀਂ ਸਿਰ ਦੇ ਚੁੱਕੇ ਹੋ ਮਹਾਰਾਜ ਨੂੰ,
ਮੈਂ ਬਹੁਤ ਜਗ੍ਹਾ ਪੜ੍ਹਿਆ, ਉਹ ਕਹਿੰਦੇ ਵੀ ਸਿਰ ਤਾਂ ਮਹਾਰਾਜ ਨੂੰ ਦੇ ਚੁੱਕੇ ਹੈ, ਇਹ ਤਾਂ ਕੋਈ ਮੁੱਦਾ ਹੀ ਨਹੀਂ, ਕਹਿੰਦੇ ਫਿਰ ਖਤਰਾ ਕਿਆ ਹੈ, ਡਰ ਤਾਂ ਹੈ ਹੀ ਨਹੀਂ ਕਿਸੇ ਚੀਜ਼ ਦਾ, ਕਹਿੰਦੇ ਸਿਰ ਤਾਂ ਦਿਆ ਚਾਹੇ।
ਦੇ ਤਾ, ਤੁਸੀਂ ਵਿਦਈ ਹੋ ਚੁੱਕੇ ਹੋ। ਹਾਂ, ਉਦੋਂ ਬਾਅਦ ਜਿਹਨੂੰ ਦੇ ਚੁੱਕੇ ਹੋ, ਜਿਹੜੀ ਤੁਹਾਡੀ ਸਭ ਤੋਂ ਪਿਆਰੀ, ਮਤਲਬ ਤੁਸੀਂ ਕਹੋ ਜਿਹਨੂੰ ਤੁਸੀਂ ਸਭ ਤੋਂ ਜ਼ਿਆਦਾ ਤੇਹ ਕਰਦੇ ਆ, ਪਿਆਰ ਕਰਦੇ ਆ, ਹੈ ਨਾ, ਉਹਨੂੰ ਤੁਸੀਂ ਆਪਦੀ ਦੇਹ, ਆਪਦਾ ਜਾਨ, ਆਪਦਾ ਸਰੀਰ, ਆਪਦੀ ਸਿਰ ਰੂਪੀ ਜਿਹੜਾ ਉਹ ਹੈ, ਹੈ ਨਾ, ਤੁਸੀਂ ਕਹੋ ਵੀ ਕਿਸੇ ਤਰੀਕੇ ਹੋ ਸਕਦਾ ਹੰਕਾਰ ਵੀ ਰੂਪ ਹੈ ਇਹ, ਹੈ ਨਾ, ਕਿਤੇ ਨਾ ਕਿਤੇ ਸਿਰ ਹੈ ਜਿਹੜਾ, ਉਹ ਸਾਰਾ ਤੁਸੀਂ ਮਹਾਰਾਜ ਦੇ ਚਰਨਾਂ 'ਚ ਭੇਂਟ ਕਰ ਚੁੱਕੇ ਆ। ਜੇ ਉਹ ਤੁਸੀਂ ਕਰ ਚੁੱਕੇ ਆ, ਉਦੋਂ ਬਾਅਦ ਤੁਹਾਡਾ ਕੀ ਰਹਿ ਗਿਆ, ਹੈ ਨਾ? ਅਤੇ ਜੇ ਤੁਸੀਂ ਇਹ ਕਰਕੇ ਫਿਰ ਨਿੱਜ ਦੀ ਗੱਲ ਕਰਕੇ ਅਤੇ ਫਿਰ ਕਿਤੇ ਸ਼ਬਦ ਪੜ੍ਹੋ ਵੀ ਮੇਰਾ ਮੁਝ ਮੈਂ ਕੁਛ ਨਹੀਂ ਜੋ ਕੁਛ ਹੈ ਸੋ ਤੇਰਾ, ਹੈ ਨਾ, ਫਿਰ ਇਹ ਵਰਤਾਰੇ ਤੁਹਾਨੂੰ ਕਿਤੇ ਨਾ ਕਿਤੇ ਡਿਸਟਰਬ ਕਰਨਗੇ। ਸਾਡੇ ਬੋਲ ਅਤੇ ਸਾਡਾ ਗੱਲਬਾਤ ਰਲੂਗੀ।
ਮੈਂ ਨਾ ਕहीं ਸੁਣਿਆ, ਉਹ ਕਹਿ ਰਹੇ ਜੀ ਹਮੇ ਅਜੇ ਸਿੱਖ ਨਹੀਂ ਹੈਗੇ ਬੇਸ਼ੱਕ, ਪਰ ਸਿੱਖ ਬਣ ਜਾਏਂਗੇ।
ਹੂੰ ਹੂੰ
ਕਿਉਂਕਿ ਜੇਕਰ ਉਹ ਉਹਨਾਂ ਨੂੰ ਪਤਾ ਹੈ ਅਸਲ 'ਚ ਕੋਈ ਬਹੁਤ ਬੜੀ ਇੱਕ ਮੈਨੂੰ ਕਦੇ ਕਦੇ ਲੱਗਦਾ ਵੀ ਐਵੇਂ ਲੋਕਾਂ ਨੂੰ ਬੁੱਧੂ ਬਣਾਈ ਜਾਣਾ ਉਹ ਵੀ ਜੇ ਕਈ ਪੱਗ ਬੰਨ੍ਹ ਲਿਆ ਬਈ ਦਾੜ੍ਹੀ ਰੱਖ ਲਈ, ਫਿਰ ਉਹਨਾਂ ਦੀ ਉਹ ਪਛਾਣ ਜਾਏਗੀ ਅਤੇ ਫਿਰ ਉਹ ਕਰੋੜਾਂ ਗੱਡੀਆਂ ਕੋਠੀਆਂ ਕਾਰਾਂ ਜਾਏਗੀਆਂ, ਬੜਾ ਔਖਾ ਹੈ।
ਬਿਲਕੁਲ,
ਅਤੇ ਨਾਅਰੇ ਲਾਣੇ ਬੜੇ ਸੌਖੇ ਹੈ ਕਿ ਮੈਂ ਜੀ ਉਹ ਕਰ ਲਿਆਂਗਾ, ਕਰੇਂਗਾ ਕਦੋਂ ਬਈ?
ਇਹ ਲੂਪ ਹੋਲ ਹੁੰਦੇ ਆ ਬਾਬਾ ਜੀ, ਇਹ ਤਾਂ ਬਚਣ ਦੇ ਰਾਹ ਜਿਹੇ ਹੁੰਦੇ ਆ ਕਿਸੇ ਤਰੀਕੇ ਦੇ, ਤਾਂ ਇਹ ਬਿਲਕੁਲ ਬਿਲਕੁਲ।
ਵੀ ਲੋਕਾਂ ਨੂੰ ਵੀ ਪਿੱਛੇ ਲਾ ਕੇ ਰੱਖੋ, ਨਾਲੇ ਉਹ ਨਾਅਰਾ ਵੀ ਲਾਈ ਜਾਓ।
ਨਾਲੇ ਸਿੱਖੀ ਕਮਾਈ ਜਾਂਦੀ ਹੁੰਦੀ ਹੈ, ਕੋਈ ਐਂ ਤਾਂ ਹੈ ਨਹੀਂ ਵੀ ਤੁਸੀਂ ਕਹੋ ਵੀ ਇਹ ਕੋਈ ਬਾਜ਼ਾਰ ਤੋਂ ਕਕਾਰ ਖਰੀਦ ਕੇ ਗਲ 'ਚ ਪਾ ਲਏ, ਉਹ ਸਿੱਖੀ ਥੋੜ੍ਹਾ ਉਵੇਂ ਥੋੜ੍ਹਾ ਹੁੰਦੀ ਹੈ ਨਾ, ਇਹ ਕਮਾਈ ਜਾਂਦੀ ਹੁੰਦੀ।